ਹਾਂਜੀ, ਹਨੇਰੀ ਦੇ ਨੁਕਸਾਨ ਬਹੁਤ ਨੇ। ਦੇਖੋ ਮੱਕੀ ਕਿਵੇਂ ਤੋੜੀ ਹੈ। ਆਹ ਜਿਹੜੀ ਲਾਈਨ ਜਾਂਦੀ ਹੈ, ਸਾਰੀ ਲਾਈਨ ਤੋੜਤੀ। ਇੱਥੇ ਜੋੜਾ ਸੀ ਖੰਭਿਆਂ ਨਾਲ, ਆਹ ਡਿੱਗੀਆਂ ਪਈਆਂ ਨੇ ਤਾਰਾਂ ਤੇ ਆਹ ਮੱਕੀਆਂ ਸਾਰੀਆਂ ਤੋੜਤੀਆਂ। ਆਪਣੇ ਉਧਰ ਖੇਤ ਕੰਨੀ ਮੈਂ ਜਾ ਕੇ ਆਇਆ, ਉਧਰ ਵੀਡੀਓ ਬਣਾ ਕੇ ਲਿਆ। ਆਹੀ ਕੁਛ ਆ ਸਾਰਾ, ਸਾਰੀਆਂ ਮੱਕੀਆਂ ਟੁੱਟੀਆਂ ਜੀ। ਤੁਹਾਨੂੰ ਦਿਖਾਈਏ, ਬੁਰਾ ਹਾਲ ਆ ਧਰ ਥਾਈਂ। ਤੇ ਲਾਈਟ ਦਾ ਕੋਈ ਪਤਾ ਨਹੀਂ ਹੈ, 2 ਦਿਨ ਨਾ ਆਵੇ, 3 ਦਿਨ, ਕਿਉਂ ਖੰਭੇ ਐਂ ਟੁੱਟੇ ਪਏ ਨੇ। ਆਹ ਦੇਖੋ, ਖੰਭਿਆਂ ਦਾ ਬਹੁਤ ਨੁਕਸਾਨ ਹੈ। ਤੇ ਉਹ ਸਾਹਮਣੇ ਘਰ ਵਾਲਿਆਂ ਦਾ ਵਿਚਾਰਿਆਂ ਦਾ ਤੁਹਾਨੂੰ ਮੈਂ ਸ਼ੈੱਡ ਦਿਖਾਊਂਗਾ, ਇੰਨਾ ਜ਼ਿਆਦਾ ਨੁਕਸਾਨ ਹੈਗਾ। ਆਹ ਸਾਰੀ ਛੱਤ ਲਹਿ ਕੇ ਡਿੱਗ ਕੇ ਉਹਨਾਂ ਨੇ ਦੂਸਰੇ ਘਰ ਤੇ ਡਿੱਗ ਪਈ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਤੇ ਗੱਲ ਕਰ ਜਾਨੋਂ ਬਚ ਗਏ ਹਜੇ, ਸਾਰੇ ਅੰਦਰ ਸੀ, ਜੇ ਕਿਤੇ ਬਾਹਰੇ ਹੁੰਦਾ ਕੋਈ ਨੁਕਸਾਨ ਬਹੁਤ ਹੋ ਜਾਣਾ। ਆਹ ਸਾਰਾ ਸ਼ੈੱਡ ਜਿਹੜੀ ਆਹ ਮਤਲਬ ਕਿ ਆਹ ਘਰ ਤੋਂ ਚੱਕ ਕੇ ਦੂਜੇ ਪਾਸੇ ਮਾਰਿਆ, ਇੰਨਾ ਜ਼ਿਆਦਾ ਨੁਕਸਾਨ ਆ ਜੀ। ਬਹੁਤ ਮਨ ਦੁਖੀ ਹੋਇਆ ਇਹਨਾਂ ਦਾ ਦੇਖ ਕੇ ਵਿਚਾਰਿਆਂ ਦਾ। ਸਮਾਂ ਨੇ ਟਾਈਮ ਨੇ ਜੀ, ਠੀਕ ਹੈ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਤਾਂ ਸਭ ਠੀਕ ਠਾਕ ਹਾਂ ਪੁੱਤ। ਸਮੇਂ ਦਾ ਟਾਈਮ ਹੈ ਜਿਹੜਾ, 4 ਵੱਜ ਚੁੱਕੇ ਨੇ ਤੇ ਕੰਮ ਧੰਦੇ ਆਪਣੇ ਚੱਲੀ ਜਾਣਗੇ। ਵਾਹਿਗੁਰੂ ਸਭ ਨੂੰ ਤੰਦਰੁਸਤੀ ਰੱਖੇ, ਤਰੱਕੀਆਂ ਬਖਸ਼ੇ। ਤੇ ਇਹ ਆਪਣੀਆਂ ਨੇ ਗੱਲਾਂ ਬਾਤਾਂ ਪੁੱਤ। ਤੇ ਰਾਤ ਹਨੇਰੀ ਨੇ ਦੇਖ ਲੈ ਕਿਵੇਂ ਤੋੜ ਤੇ ਤਖਤੇ ਲੋਕਾਂ ਨੇ, ਦਰਖਤ ਬਹੁਤ ਡਿੱਗੇ ਨੇ। ਸਾਡੇ ਤਾਂ ਗੱਲ ਕਰ ਲਾਈਟ ਆ ਗਈ ਪੁੱਤ, ਤੁਹਾਡੇ ਪਿੰਡਾਂ 'ਚ ਤਾਂ ਪਤਾ ਨਹੀਂ ਕਿਵੇਂ ਹੋਊ, ਸਾਡੇ ਤਾਂ ਬਹੁਤ ਹੀ ਬੁਰਾ ਹਾਲ ਸੀ ਹਨੇਰੀ। ਤੇ ਅੱਗੇ ਪੜਾਕੇ ਪੈਣ ਤਖਤਿਆਂ ਦੇ, ਅੜੇ ਹੋਇਆਂ ਦੇ, ਐਂ ਲੱਗੇ ਵੀ ਅੱਜ ਤਾਂ ਅੰਦਰ ਵੀ ਛੱਤ ਚੁੱਕ ਗਈ ਹਨੇਰੀ। ਇੰਨੀ ਹਨੇਰੀ ਸੀ ਸਾਡੇ ਤਾਂ ਪੁੱਤ, ਬਹੁਤ ਜ਼ਿਆਦਾ। ਤੇ ਖੇਤ ਝਾੜਤੀ ਸਾਰੀਆਂ ਡਾਹਣੀਆਂ, ਡੱਕੇ ਥੱਲੇ ਡੰਗਰ ਖੜੇ। ਮੈਂ ਕਿਹਾ ਹੁਣ ਜੋਤ ਕਹਿੰਦਾ ਅੰਦਰ ਬੰਨ੍ਹ ਦੇ ਬੀਬੀ ਡੰਗਰ, ਮੈਂ ਹੁਣ ਅੰਦਰ ਕਿੱਧਰ ਬੰਨੀਏ, ਹਨੇਰੀ ਵਾਲੀ ਹੈ। ਕਟਰੂ ਜੇ ਅੰਦਰ ਬੰਨ੍ਹ ਤੇ ਪੁੱਤ, ਬੀਬੀਆਂ ਵਿਚਾਰੀਆਂ ਖੜੀਆਂ ਰਹੀਆਂ, ਡਾਹਣੀਆਂ ਜਿਹੀਆਂ ਟੁੱਟ ਗਏ, ਗੱਲ ਕਰ ਸੁੱਖ ਰਹਿ ਗਈ ਨਾ। ਦਰਖਤ ਲਾ ਤਾਂ ਲੈਂਦੇ ਆਪਾਂ ਡੰਗਰਾਂ ਥੱਲੇ, ਫਿਰ ਹਨੇਰੀ ਮੁੰਡਿਆਂ ਤੋਂ ਹੋ ਜਾਂਦਾ। ਚਲੋ ਅੱਧੀਆਂ ਕੁ ਹਨੇਰੀਆਂ ਤਾਂ ਲੰਘ ਗਈਆਂ ਹੁਣ, ਅੱਧਾ ਜੇਠ ਹੋਣ ਵਾਲਾ, ਹਾੜ ਤੇ ਜੇਠ 2 ਮਹੀਨੇ ਹਨੇਰੀਆਂ ਵੱਧ ਆਉਂਦੀਆਂ ਹੁੰਦੀਆਂ ਨੇ। ਅੱਧੀ ਰੁੱਤ ਲੰਘ ਗਈ, ਅੱਧੀ ਰਹਿ ਗਈ। ਸੁੱਖ ਸਾਂਦ ਦੀ ਲੰਘ ਜੇ ਚੱਲ ਹਨੇਰੀ, ਹੈ ਨਾ। ਤੇ ਹਨੇਰੀ ਆਊ। ਬਜ਼ੁਰਗਾਂ ਵਾਲੀਆਂ ਗੱਲਾਂ ਤਾਂ ਹੁਣ ਬਹੁਤ ਵਧੀਆ ਨੇ। ਤੇ ਹੁਣ ਵਾਲਾ ਯੁੱਗ ਹੋਰ ਹਿਸਾਬ ਨਾਲ ਜਿਉਂਦਾ, ਪੁਰਾਣਾ ਯੁੱਗ ਹੋਰ ਹਿਸਾਬ ਨਾਲ। ਜਿਵੇਂ ਕਹਿੰਦੇ ਹੁੰਦੇ ਨੇ ਕੁੰਡ ਚਾਚੇ ਵਾਲੀ ਗੱਲ ਆ, ਪੁਰਾਣੇ ਕੁੰਡਾਂ ਦੀ ਹੋਰ ਗੱਲ ਸੀ, ਨਵੇਂ ਯੁੱਗ ਦੀ ਹੋਰ ਗੱਲ ਆ ਹੁਣ, ਹੈਂ। ਨਵੇਂ ਯੁੱਗ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਆਪਾਂ ਨੂੰ ਸਾਰਿਆਂ ਨੂੰ। ਤੇ ਪੁਰਾਣੀਆਂ ਗੱਲਾਂ ਹੁਣ ਕੁਛ ਭੈਣਾਂ ਦੇ, ਕੁਛ ਧੀਆਂ ਦੇ ਪਸੰਦ ਹੋਣਗੀਆਂ, ਕੁਛ ਦੇ ਪਸੰਦ ਵੀ ਨਹੀਂ ਹੈਗੀਆਂ। ਤੇ ਤੁਹਾਨੂੰ ਦੱਸਿਆ ਹੀ ਸੀਗਾ ਜੀ ਕੱਲ੍ਹ ਚਰਖਿਆਂ ਦੀਆਂ ਗੱਲਾਂ, 20-20 ਚਰਖੇ ਹੁੰਦੇ, ਤੇਲ ਦੀ ਬੋਤਲ ਅਸੀਂ ਵਾਰੀ ਨਾਲ ਭਰਦੀਆਂ, ਲੀਟਰ ਤੇਲ ਦੀਵਾ ਚੱਲਦਾ ਹੁੰਦਾ।
ਤੇ 20-20 ਚਰਖਿਆਂ ਤੋਂ 10-10, 15-15 ਦਿਨਾਂ ਬਾਅਦ, 2 ਦਿਨਾਂ 'ਚ ਸਾਡੀ ਬੋਤਲ ਮੁੱਕ ਜਾਂਦੀ। ਕਿਉਂ ਦੀਵਾ ਚੱਲਦਾ 12-1 ਵਜੇ ਤਾਈਂ। ਫਿਰ ਚਰਖਿਆਂ ਨੂੰ ਬਾਹਰੇ ਕੱਢਦੀਆਂ, ਫਿਰ ਉੱਤੇ ਢੱਕਦੀਆਂ ਉਹਨੂੰ। ਫਿਰ ਅਸੀਂ ਦੇਖੀਦਾ ਮੰਜੇ ਡਾਹੁੰਦੀਆਂ। ਉੱਥੇ ਹੀ ਵੱਡੀ ਸਾਰੀ ਸਵਾਤ ਹੁੰਦੀ ਸਾਡੇ, ਮੇਰੇ ਚਾਚੇ ਕੀ, ਉੱਥੇ ਹੀ ਪੈ ਜਾਂਦੀਆਂ ਉੱਥੇ ਕੁੜੀਆਂ। 15-20 ਚਰਖੇ ਹੁੰਦੇ, ਸਾਰੇ ਉੱਥੇ ਹੀ ਪੈ ਜਾਂਦੇ। ਦੋ ਘਰਾਂ ਦੀਆਂ ਕੁੜੀਆਂ ਨੇ, ਨੇੜੇ ਘਰ ਹੁੰਦੇ, ਉਹਨੂੰ ਸਾਡੀ ਚਾਚੀ ਸੱਦ ਆਉਂਦੀ, ਰਵੀ ਬਾਟਾ ਪਾਇਆ ਆਉਂਦੀ। ਤੇ ਤੜਕੇ ਉੱਠ ਕੇ ਬਿਸਤਰੇ ਇਕੱਠੇ ਕਰਦੀਆਂ, ਜੀਰੀ ਰੂੰ ਚੜ੍ਹ ਜਾਂਦੀ। ਕਿਉਂ ਜਿਹੜੀ ਉੱਡੀ ਜਾਂਦੀ ਐਂ ਤੰਦਾਂ ਨਾਲ, ਰੂੰ ਸੰਭਰ ਕੇ ਇਕੱਠੀ ਕਰਕੇ ਫਿਰ ਆਪੋ ਆਪਦੇ ਘਰੇ ਰੋਟੀ ਲੈ ਕੇ ਆਉਂਦੀਆਂ। ਚੋਲਿਆਂ ਦੀ ਗੱਲ ਤੁਹਾਨੂੰ ਦੱਸੀ ਹੋਈ ਸੀ ਗੱਲ ਵੀ ਚੋਲੇ ਕਰਦੀਆਂ ਅੱਗੇ ਕੁੜੀਆਂ, ਹਨਾ। ਫਿਰ ਖਾਂਦੇ ਭਾਈ ਵੀਰ ਵੀ। ਹੁਣ ਦੇ ਬੱਚਿਆਂ ਨੂੰ ਚੋਲਿਆਂ ਦਾ ਕੋਈ ਪਤਾ ਨਹੀਂ ਵੀ ਚੋਲੇ ਕੀ ਹੁੰਦੇ ਨੇ। ਚੋਲੇ ਆਹੀ ਹੁੰਦੇ, ਸੇਵੀਆਂ ਕਰ ਲਿਆ, ਕੜਾਹ ਕਰ ਲਿਆ, ਫਿਰ ਉਹਨੂੰ ਵੰਡ ਲੈਂਦੀਆਂ ਬਾਟੀਆਂ ਨਾਲ। ਆਪੋ ਆਪਦੇ ਭਾਂਡੇ ਲੈ ਜਾਂਦੀਆਂ, ਜਿਹੜਾ ਖਾਧਾ ਜਾਂਦਾ ਖਾ ਲੈਂਦਾ, ਦੂਜੇ ਅਗਲੇ ਦੇ ਭਾਈ ਭੈਣ ਖਾਂਦੇ, ਮਾਂ ਪਿਓ ਵੀ ਖਾਂਦੇ ਵੀ ਅੱਜ ਕੁੜੀਆਂ ਦਾ ਚੋਲਾ ਆਊਗਾ। 10 ਵਜੇ ਚੋਲਾ ਬਣਦਾ ਸਾਡਾ। ਇਹ ਪੁਰਾਣੀਆਂ ਗੱਲਾਂ ਬਾਤਾਂ ਨੇ ਆਪਣੀਆਂ। ਚਰਖੇ ਜੋੜ ਕੇ ਬਹਿੰਦੀਆਂ, ਕੱਤਦੀਆਂ, ਗੁੱਡੇ ਇਕੱਠੇ ਕਰਦੀਆਂ, ਛੋਪ ਪਾਉਂਦੀਆਂ। ਹੁਣ ਛੋਪਾਂ ਦਾ ਕੋਈ ਪਤਾ ਨਹੀਂ ਵੀ ਮਾਲ ਕੀ ਹੈ, ਛੋਪ ਕੀ ਹੈ, ਕੱਕਲਾ ਕੀ ਹੈ, ਚਰਮਖ ਕੀ ਹੈ। ਹੁਣ ਦੇ ਯੁੱਗਾਂ ਨੂੰ ਕੋਈ ਪਤਾ ਨਹੀਂ, ਹੈ ਨਾ। ਜਿਹੜੀਆਂ ਪੁਰਾਣੀਆਂ ਭੈਣਾਂ ਧੀਆਂ ਡਾਹੁੰਦੀਆਂ ਤੀਆਂ ਚਰਖਾ, ਪੂਣੀ ਕੱਤਦੀਆਂ ਤੀਆਂ, ਉਹਨਾਂ ਨੂੰ ਤਾਂ ਇਹ ਚੀਜ਼ ਬਾਰੇ ਪਤਾ। ਹੁਣ ਵਾਲੇ ਯੁੱਗ ਨੂੰ ਕੋਈ ਪਤਾ ਨਹੀਂ। ਹੁਣ ਤਾਂ ਪਤਾ ਨਹੀਂ ਕਿੱਧਰ ਚਰਖੇ ਰੂਆਂ ਗਈਆਂ, ਕਿੱਧਰ ਗਿਆ ਸਭ ਕੁਝ। ਨਵਾਂ ਯੁੱਗ ਆ ਗਿਆ ਹੁਣ। ਇਹ ਨੇ ਪੁਰਾਣੇ ਯੁੱਗ ਦੀਆਂ ਗੱਲਾਂ। ਹਲਟ ਹੱਕਦੀਆਂ। ਤੁਹਾਨੂੰ ਯਕੀਨ ਨਹੀਂ ਆਉਣਾ, ਦੋ ਪਾਸੇ ਖੂਹ ਚੱਲਦੇ ਹੁੰਦੇ, ਇੱਕ ਪਾਸੇ ਮੇਰਾ ਭਾਈ ਵੱਡਾ ਹਲਟ ਹੱਕਦਾ ਹੁੰਦਾ, ਇੱਕ ਪਾਸੇ ਮੈਂ। ਮੇਰਾ ਬਾਪ ਨਾ ਗਰਦਲ ਤੇ ਸਾਨੂੰ, ਮੈਨੂੰ ਐ ਗਰਦਲ ਤੇ, ਮੈਂ ਨਿਆਣੀ ਹੁੰਦੀ, ਸੁਨੇਹਾ ਠਾ ਕੇ ਲੈ ਜਾਂਦਾ। ਨੀਤੂ ਨੂੰ ਵੀ ਛੋਟੀ ਹੁੰਦੀ, ਹੱਥ 'ਚ ਫੜਾਦਾ ਪੁਰਾਣੀ ਗਰਦਲ ਤੇ ਹੁਲਵੇਟ ਦਿੰਦਾ ਦੋਰਾ। ਕਹਿੰਦਾ ਨਾ, ਬਹਿ ਜਾ ਪੁੱਤ, ਬਲਦਾਂ ਨੂੰ ਹੱਕੀ ਜਾਈਂ। ਇੱਕ ਪਾਸੇ ਮੇਰਾ ਭਰਾ ਹਲਟ ਹੱਕਦਾ, ਇੱਕ ਪਾਸੇ ਮੈਂ ਹੱਕਦੀ। ਕਿਉਂ ਦੋ ਹਲਟਾਂ ਦਾ ਥੋੜ੍ਹਾ ਥੋੜ੍ਹਾ ਪਾਣੀ ਹੁੰਦਾ। ਮੇਰਾ ਬਾਪ ਵਿਚਾਰਾ ਨੱਕਿਆਂ 'ਚ ਰਹਿੰਦਾ, ਛੋਟੀਆਂ ਛੋਟੀਆਂ ਕਿਆਰੀਆਂ ਬਣੀਆਂ ਹੁੰਦੀਆਂ, ਉਹ ਵਿਚਾਰਾ ਰਮਾਉਂਦਾ ਪਾਈ ਪੱਠਾ, ਮਿਰਚਾਂ ਲੱਗੀਆਂ ਹੁੰਦੀਆਂ ਤੇ ਸਿਆਲਾਂ ਦੀ ਰੁੱਤ 'ਚ ਕਣਕ ਹੁੰਦੀ ਹੈ, ਆਪਣੇ ਸਰ੍ਹੋਂ ਛੋਲੇ ਹੁੰਦੇ, ਹਲਟਾਂ ਨਾਲ ਹੀ ਰਮਾਉਂਦੇ। ਤੇ ਦੋ ਹਲਟਾਂ ਨਾਲ 2-4 ਵਿੱਘੇ ਵਾਹਣ ਭਰ ਜਾਂਦਾ, ਆਥਣ ਨੂੰ ਖੂਹ ਥੱਲੇ ਉਤਰ ਜਾਂਦਾ, ਤੜਕੇ ਨੂੰ ਫੇਰ ਭਰ ਜਾਂਦਾ। ਹਲਟ ਬਹੁਤ ਜ਼ਿਆਦਾ ਹੱਕੇ ਨੇ ਪੁੱਤ ਮੈਂ, ਬਹੁਤ ਹੀ ਜ਼ਿਆਦਾ ਹੱਕੇ ਆ ਹਲਟ। ਹੁਣ ਤਾਂ ਕੋਈ, ਅੱਗੇ ਤਾਂ ਸਾਧਨ ਸੀ ਵੀ ਫੋਟੋ ਖਿੱਚ ਕੇ ਰੱਖ ਲੈਂਦਾ, ਹੁਣ ਤਾਂ ਅਗਲਾ ਹਰੇਕ ਚੀਜ਼ ਦੀ ਫੋਟੋ ਖਿੱਚ ਕੇ ਰੱਖ ਲੈਂਦਾ। ਦਾਏਂ ਦਾਏਂ ਠੰਡਾ ਪਾਣੀ ਚੱਲੀ ਜਾਂਦਾ, ਟਿੰਡਾਂ ਦਾ ਐਂ ਗੇੜੇ ਨਾਲ ਆਇਆ ਜਾਂਦਾ, ਪਾੜਸਿਆਂ 'ਚ ਪਈ ਜਾਂਦਾ। ਠੰਡਾ ਠੰਡਾ ਪਾਣੀ ਹੁੰਦਾ, ਨਾਲ ਦੀ ਨਾਲ ਥੱਲੋਂ ਸਪਲਾਈ ਹੋ ਜਾਂਦਾ।
ਹਲਟਾਂ ਨਾਲ ਰਵਾਉਂਦੇ ਪੁੱਤ, ਇੰਨੀਆਂ ਜਿਹੀਆਂ ਗੱਲਾਂ ਤੀਆਂ। ਕਟਾਹਾਂ, ਕਟਾਹਾਂ ਬੀਜਦੇ ਅੱਗੇ ਤਾਂ, ਮੂੰਗਫਲੀਆਂ ਬੀਜਦੇ ਜਾਂ ਗਵਾਰਾ ਬੀਜਦੇ। ਤੇ ਜੀਰੀਆਂ ਕਿੱਥੇ ਤੀਆਂ ਸਾਡੇ ਵੇਲੇ, ਜੀਰੀਆਂ ਬਾਅਦ ਚ ਲਾਉਣ ਲੱਗ ਜਾਂਦੇ। ਫਿਰ ਪਹਿਲਾਂ ਐਂ ਪੈਲੀ ਪੱਠਾ ਪਾਲਦੇ, ਫਿਰ ਬੀੜੀ ਨਾਲ ਕਪਾਹ ਚੁਗਦੇ, 20-20 ਘਰ ਆਉਂਦੀ ਬੀੜੀ ਹੁੰਦੀ ਸੀ। ਚਾਹਾਂ ਦੇ ਟੋਕਣੇ ਕਰਦੇ ਨਾ, ਚਾਹਾਂ ਦੇ ਟੋਕਣੇ ਖੁੱਲ੍ਹੇ ਖੁੱਲ੍ਹੇ ਕਰਦੇ, ਬਹੁਤ ਜ਼ਿਆਦਾ ਸੋਹਣਾ ਜੀਵਨ ਸੀਗਾ। ਜਿਹੜਾ ਪੁਰਾਣਾ ਜੀਵਨ ਸੀ ਪੁੱਤ, ਬਹੁਤ ਸੋਹਣਾ ਸੀਗਾ। ਕਿਉਂ? ਟੈਨਸ਼ਨਾਂ ਘੱਟ ਪੈਂਦੀਆਂ ਤੀਆਂ, ਹੱਸ ਖੇਡ ਕੇ ਰਹਿੰਦੇ ਤੇ, ਦੁਨੀਆਦਾਰੀ ਤੇ ਵਧੀਆ ਜ਼ਿੰਦਗੀ ਜਿਉਂਦੇ ਤੇ। ਹੁਣ ਬੱਚਿਆਂ ਦੇ ਟੈਨਸ਼ਨਾਂ ਬਾਹਲੀਆਂ ਨੇ ਜੰਮਦਿਆਂ ਤੇ, ਕਿਉਂਕਿ ਇੱਕ ਤਾਂ ਪੜ੍ਹਾਈ ਦੀਆਂ ਟੈਨਸ਼ਨਾਂ ਤੇ ਬਾਕੀ ਹੋਰ ਕੰਮ ਧੰਦਿਆਂ ਦੀਆਂ, ਕੁਛ ਖਾਣੇ ਇਹੋ ਜਿਹੇ ਹੋ ਗਏ, ਖਾਣਿਆਂ 'ਚ ਹੈ ਨਹੀਂ ਤੰਤ, ਚਾਹੇ ਆਪਾਂ ਕਿੰਨੀ ਕਹਿ ਦਈਏ ਆਹ ਦਹੀਂ ਖਾ ਲਈ, ਆਹ ਘਿਓ ਖਾ ਲਿਆ, ਓਨੀ ਜਾਨ ਨਹੀਂ ਹੈਗੀ ਖਾਣਿਆਂ 'ਚ ਜਿੰਨੀ ਅੱਗੇ ਸੀ। ਅੱਗੇ ਮਤਲਬ ਦਲੀਏ ਹੁੰਦੇ, ਹੁਣ ਦਲੀਆਂ ਦਾ ਜਵਾਕਾਂ ਨੂੰ ਕੀ ਪਤਾ। ਸਿਆਲਾਂ 'ਚ ਖਿਚੜੀਆਂ ਹੁੰਦੀਆਂ, ਮੋਠ ਮੂੰਗੀ ਪਾ ਕੇ ਬਾਜਰਾ ਧਰਦੇ, ਰਿੱਝਣਾ ਕੁੱਟ ਕੇ, ਬੁੜੀਆਂ ਨੂੰ ਭਾਦੋਂ 'ਚ ਹੀ ਕੁੱਟਣ ਲੱਗ ਜਾਂਦੀਆਂ। ਇੱਕ ਦੂਜੇ ਦੀ ਖਿਚੜੀ ਧਰ ਦਿਓ ਕੁੜੇ, ਮੈਂ ਕਪਾਹ ਚੁਗਣ ਜਾਂਦੀ ਹਾਂ। ਚਾਰ ਚਾਰ ਘਰਾਂ ਦੀ ਖਿਚੜੀ ਇੱਕ ਮਾਈ ਧਰ ਦਿੰਦੀ ਪੁੱਤ, ਐਂ ਹੁੰਦਾ। ਅਗਲੀ ਗੋਹੇ ਪਾ ਕੇ ਧਰ ਜਾਂਦੀ, ਚੰਗਾ ਭੈਣੇ ਮੈਂ ਧਰ ਆਊਂ, ਤੌੜੀ ਤਪਲਾ ਧੋ ਜਾਂਦੀ। ਇਹੋ ਜਿਹੇ ਜ਼ਮਾਨੇ ਚੰਗੇ ਤੇ। ਹੁਣ ਤਾਂ ਕੋਈ ਕਿਸੇ ਦੇ ਹੱਥ ਦੀ ਚੀਜ਼ ਹੀ ਨਹੀਂ ਖਾਂਦਾ, ਪਤਾ ਨਹੀਂ ਕੀ ਕਿਹੋ ਜਿਹਾ ਯੁੱਗ ਆ ਹੁਣ ਤਾਂ। ਹੁਣ ਤਾਂ ਆਪਦੇ ਹੱਥਾਂ ਨਾਲ ਬਣੀ ਹੋਈ ਕੋਈ ਚੀਜ਼ ਖਾਊਗੀ। ਜਿਹੜਾ ਪੁਰਾਣਾ ਯੁੱਗ ਸੀ, ਉਹ ਬਹੁਤ ਹੀ ਵਧੀਆ ਸੀ ਪੁੱਤ, ਬਹੁਤ ਹੀ ਵਧੀਆ ਸੀ। ਬਜ਼ੁਰਗ ਪੁਰਾਣੇ ਵਿਚਾਰੇ ਬੋਹੜਾਂ ਦੀ ਛਾਵੇਂ ਗਿੱਲੇ ਚਾਦਰੇ ਕਰਕੇ ਲੈ ਕੇ ਪੈ ਜਾਂਦੇ। ਕਿੱਥੇ ਦੇ ਪੱਖੇ, ਕਿੱਥੇ ਦੀਆਂ ਲਾਈਟਾਂ। ਛਾਵੇਂ, ਢਾਲ ਪਰਛਾਵੇਂ ਬਹਿੰਦੇ, ਦਰਖਤ ਵੱਡੇ ਵੱਡੇ ਹੁੰਦੇ ਖੁੱਲ੍ਹੇ। ਦਰਖਤ ਹੁਣ ਵੀ ਲਾਉਣੇ ਪੈਣਗੇ ਆਪਾਂ ਨੂੰ, ਫੇਰ ਬਚਾਂਗੇ। ਵੱਧ ਤੋਂ ਵੱਧ ਸਾਰੇ ਦਰਖਤ ਲਾਓ ਭਾਈ, ਬੋਹੜ, ਟਾਹਲੀਆਂ, ਪਿੱਪਲ ਬੜੇ ਬੜੇ ਲਾਓ ਖੁੱਲ੍ਹੇ ਖੁੱਲ੍ਹੇ, ਫੇਰ ਆਪਾਂ ਦਾ ਚੰਗਾ ਜੀਵਨ ਹੋਊਗਾ, ਚੰਗਾ ਸਾਹ ਆਊਗਾ ਆਪਾਂ ਨੂੰ। ਨਹੀਂ ਤਾਂ ਵਾਤਾਵਰਨ ਆਪਣਾ ਬਹੁਤ ਜ਼ਿਆਦਾ ਪੁੱਤ ਖਰਾਬ ਹੋ ਜਾਊਗਾ। ਦਰਖਤ ਲਾਓ ਸਾਰੇ ਮੇਰੇ ਪੁੱਤ ਧੀਆਂ। ਅਸੀਂ ਤਾਂ ਲਾ ਲਏ ਕਈ, ਬਾਹਰਲੇ ਘਰ ਵੀ ਲਾ ਲਏ, ਮੋਟਰ ਤੇ ਲਾ ਲਏ, ਹੋਰ ਵੀ ਲਾਵਾਂਗੇ। ਬੜੇ ਬੜੇ ਖੁੱਲ੍ਹੇ ਖੁੱਲ੍ਹੇ ਦਰਖਤ ਲਾਈਏ, ਉਹ ਆਪਣੇ ਖਾਤਰ ਹੀ ਠੀਕ ਹੈ। ਇਹ ਮੇਰੀਆਂ ਗੱਲਾਂ ਬਾਤਾਂ ਨੇ ਪੁੱਤ, ਪੁਰਾਣੇ ਖੁੰਢਾਂ ਦੀਆਂ, ਪੁਰਾਣੇ ਬਜ਼ੁਰਗਾਂ ਦੀਆਂ। ਉਹਨਾਂ ਵਾਲੇ ਯੁੱਗ ਦੀਆਂ ਗੱਲਾਂ ਨਾ ਮੈਨੂੰ ਆਉਂਦੀਆਂ ਨੇ, ਤੇ ਪੁਰਾਣੀਆਂ ਪੁਰਾਣੀਆਂ ਗੱਲਾਂ ਮੈਨੂੰ ਆਉਂਦੀਆਂ ਨੇ, ਵਧੀਆ ਕਰਦੀਆਂ, ਤੀਆਂ ਲੱਗਦੀਆਂ, ਪਿੱਪਲਾਂ ਝੂਟਦੀਆਂ। ਸਾਡੇ ਤਾਂ ਐਡੇ ਐਡੇ ਪਿੱਪਲ ਤੇ, ਹੁਣ ਤਾਂ ਉੱਥੇ ਗੁਰੂ ਘਰ ਪੈ ਗਿਆ ਬਹੁਤ ਜ਼ਿਆਦੇ। ਤੇ ਨਿੰਮ ਹੁੰਦੇ ਚਾਰ ਪੰਜ, ਪਿੱਪਲ ਹੁੰਦੇ, ਪੀਂਘਾਂ ਪਾਉਂਦੀਆਂ ਬਹੁਤ ਜ਼ਿਆਦੇ ਉਹ ਤੇ, ਬਹੁਤ ਸੋਹਣੀਆਂ ਝੂਟੇ ਲੈਂਦੀਆਂ। ਫਿਰ 4 ਵਜੇ ਪੀਂਘਾਂ ਪਾ ਲੈਂਦੀਆਂ ਜਾ ਕੇ, ਬੜੇ ਬੜੇ ਪੀਂਘਾਂ ਚੜ੍ਹਾਉਂਦੀਆਂ। ਟੈਨਸ਼ਨਾਂ ਕਿੱਥੇ ਰਹਿੰਦੀਆਂ ਤੀਆਂ, ਹੱਸਦੀਆਂ ਖੇਡਦੀਆਂ। ਹੁਣ ਜੇ ਕੋਈ ਤੀਆਂ ਲੱਗਦੀਆਂ ਤਾਂ 5 ਵਜੇ ਲੱਗਦੀਆਂ ਨੇ, ਕੋਈ ਝੂਟਦਾ ਨਹੀਂ, ਕੋਈ ਕੁਛ ਨਹੀਂ ਕਰਦਾ, ਪੀਂਘਾਂ ਨਹੀਂ ਝੂਟਦਾ। ਹੁਣ ਤੰਤੀ ਨਹੀਂ, ਹੁਣ ਤਾਂ ਚੱਕਰ ਆ ਜਾਂਦੇ ਨੇ ਪੀਂਘ ਝੂਟਦਿਆਂ ਨੂੰ, ਇੱਕ ਝੂਟਾ ਨਹੀਂ ਕਿਸੇ ਤੋਂ ਲੈਤਾ ਜਾਂਦਾ, ਉਹਨੂੰ ਚੱਕਰ ਆ ਜਾਂਦੇ। ਅੱਗੇ ਜਾਨ ਤੀ, ਮੁਟਿਆਰਾਂ ਕੁੜੀਆਂ 'ਚ ਜਾਨ ਤੀ, ਨੂੰਹਾਂ ਧੀਆਂ ਵੀ ਵਗ ਜਾਂਦੀਆਂ ਤੀਆਂ ਦੇਖਣ। ਜਾਨ ਨਾਲ ਹੀ ਹੈ, ਜੇ ਜਾਨ ਹੈ, ਸਿਆਣੇ ਕਹਿੰਦੇ ਹੁੰਦੇ ਨੇ, ਜੇ ਪੁੱਤ ਜਾਨ ਹੈ ਤਾਂ ਜਹਾਨ ਹੈ। ਜਾਨ ਨਾਲ ਹੀ ਜਹਾਨ ਹੈ, ਸੱਚੀ ਗੱਲ ਆ, ਉਹ ਕਹਿੰਦੇ ਹੁੰਦੇ ਨੇ ਵੀ ਜਾਨ ਨਾਲ ਹੀ ਜਹਾਨ ਹੈ। ਤੇ ਇਹ ਆਪਣੀਆਂ ਗੱਲਾਂ ਬਾਤਾਂ ਨੇ ਪੁੱਤ। ਵੀਡੀਓ ਨੂੰ ਤੁਸੀਂ ਸੋਹਣੇ ਸੋਹਣੇ ਰਹੀ ਆ ਉਹਦੇ ਪੇਪਰ ਦੀ ਤਿਆਰੀ, ਤੇ ਕੁਛ ਪੇਪਰ ਇਹਦੇ ਹੋ ਗਏ, ਕੁਛ ਰਹਿੰਦੇ ਨੇ, ਫਿਰ ਬੱਚਿਆਂ ਨੂੰ ਛੁੱਟੀਆਂ ਹੋ ਜਾਣਗੀਆਂ। ਤੁਹਾਨੂੰ ਉਹੀ ਗੱਲ ਦੱਸੀ ਹੈ ਵੀ ਹੁਣ ਬੱਚਿਆਂ ਨੂੰ ਪੜ੍ਹਾਈ ਦਾ ਪ੍ਰੈਸ਼ਰ ਬਾਹਲਾ ਹੈ, ਕਰਨ ਵੀ ਕੀ ਵਿਚਾਰੇ, ਹੈ ਨਾ। ਤੇ ਬਹੁਤ ਜ਼ਿਆਦਾ ਅੱਗੇ ਕਿਹਨੂੰ ਤੇ ਇੰਨਾ ਪ੍ਰੈਸ਼ਰ, ਸਰਕਾਰੀ ਸਕੂਲਾਂ 'ਚ ਪੜ੍ਹਦੇ, ਹੁਣ ਪੜ੍ਹਾਈ ਵੀ ਔਖੀ ਆ, ਅੰਗਰੇਜ਼ੀ ਬਾਹਲੀ ਔਖੀ ਆ ਬੱਚਿਆਂ ਨੂੰ ਦੋਸ਼ ਕੋਈ ਦਾ। ਤੇ ਉਮੀਦ ਕਰਦੇ ਹਾਂ ਵੀ ਸਾਰੇ ਬੱਚਿਆਂ ਦੇ ਪੇਪਰ ਵਧੀਆ ਹੋਣ, ਜੇ ਵਧੀਆ ਪੜ੍ਹਨਗੇ ਤਾਂ ਵਧੀਆ ਪੇਪਰ ਹੋਣਗੇ ਭਾਈ। ਪੜ੍ਹਾਈ ਤੇਜ਼ ਜ਼ਿਆਦਾ ਬਹੁਤ ਹੈ ਤੇ ਸੋਹਣਾ ਸੋਹਣਾ ਸਾਰੇ ਬੱਚੇ ਪੜ੍ਹਿਆ ਕਰੋ। ਹੁਣ ਛੁੱਟੀਆਂ ਹੋ ਜਾਣਗੀਆਂ ਬੱਚਿਆਂ ਨੂੰ ਤੇ 29 ਤਰੀਕ ਨੂੰ ਜਾਂ 1 ਤਰੀਕ ਨੂੰ ਸਾਰੇ ਸਕੂਲਾਂ 'ਚ, 1 ਤਰੀਕ ਨੂੰ ਤਾਂ ਹੋ ਹੀ ਜਾਣਗੀਆਂ, ਕਿਸੇ 29 ਨੂੰ ਹੋ ਜਾਣਗੀਆਂ, ਕਿਸੇ ਨੂੰ 30 ਨੂੰ ਹੋ ਜਾਣਗੀਆਂ, ਅੱਡਾ ਅੱਡਾ ਮੈਨੂੰ ਤਾਂ ਇੰਨਾ ਪਤਾ ਨਹੀਂ ਵੀ ਕਿਵੇਂ ਕਿਵੇਂ ਹੋਣਗੀਆਂ। ਹਾਲੇ ਰੀਤੂ ਦੇ ਦੋ ਤਿੰਨ ਪੇਪਰ ਰਹਿੰਦੇ ਨੇ ਤੇ ਫਿਰ ਛੁੱਟੀਆਂ ਹੋਣਗੀਆਂ। ਤੇ ਮੈਂ ਤਾਂ ਇਹੀ ਆਪਦੀਆਂ ਬੱਚੀਆਂ ਨੂੰ ਕਹੂੰਗੀ, ਸਾਰੇ ਮੇਰੀਆਂ ਬੱਚੀਆਂ ਨੇ, ਪਰਿਵਾਰ ਜਿੱਥੇ ਥਾਂ ਵੀਡੀਓ ਦੇਖਦਾ, ਵੀ ਬੱਚਿਆਂ ਨੂੰ ਆਪਦੇ ਭਾਈ ਗਰਮੀ ਤੋਂ ਛੁੱਟੀਆਂ 'ਚ ਬਚਾ ਕੇ ਰੱਖੋ, ਨਮਾ ਕੇ ਆਪਦੇ ਕੂਲਰ ਪੱਖਿਆਂ ਥੱਲੇ ਲਾ ਕੇ। ਹੁਣ ਕਿਸੇ ਦੇ ਨਮਾ ਕੇ ਸੁਨੇਹੀ ਬਿਠਾ ਤੇ ਹੁਣ ਕਿਸੇ ਤੋਂ ਗਰਮੀ ਦਾ ਦੌਰ ਝੱਲਿਆ ਨਹੀਂ ਜਾਂਦਾ ਪੁੱਤ। ਕਿਉਂ ਜੂਨ ਦਾ ਮਹੀਨਾ ਗਰਮੀ ਪੈਣੀ ਵੀ ਬਹੁਤ ਹੈ ਤੇ ਹਲੇ ਤਾਂ ਮੀਂਹ ਮੂੰਹ ਪੈ ਜਾਂਦੇ ਨੇ, ਵਿੱਚ ਦੀ ਹਨੇਰੀ ਆਉਂਦੀ ਨਾਲ ਸਿੜਕਾ ਸੰਭਾ ਵੀ ਹੋ ਜਾਂਦਾ, ਕੁਛ ਨਾ ਕੁਛ ਫਰਕ ਪੈ ਜਾਂਦਾ। ਤੇ ਬੱਚਿਆਂ ਨੂੰ ਆਪਦਿਆਂ ਨੂੰ ਸਾਂਭ ਸੰਭਾਲ ਕੇ ਰੱਖੋ। ਅਚਾਨਕ ਬਿਮਾਰੀ ਆ ਜਾਂਦੀ ਹੈ, ਗਰਮੀ 'ਚ ਲੱਗਦੀ ਹੈ, ਜਦੋਂ ਗਰਮੀ ਜ਼ਿਆਦਾ ਉਲਟੀਆਂ ਟੱਟੀਆਂ ਲੱਗ ਜਾਂਦੀਆਂ ਨੇ, ਗਰਮਾਇਸ਼ ਹੋ ਜਾਂਦੀ ਹੈ, ਕਿਸੇ ਬੱਚੇ ਦਾ ਢਿੱਡ ਦੁਖਣ ਲੱਗ ਗਿਆ, ਕੀੜਾ ਉੱਠ ਖੜਿਆ, ਫਿਰ ਤਾਂ ਨਹੀਂ ਤਾਂ ਪੁੱਤ ਐਂ ਗੱਲ ਹੁੰਦੀ ਹੈ, ਨਾ ਤਾਂ ਬੱਚੇ ਚੱਜ ਰਹੇ ਤੇ ਨਾਲੇ ਲੱਗਦੇ ਨੇ ਆਪਣੇ ਪੈਸੇ, ਨਾਲੇ ਆਪਣੀ ਬੇਆਰਾਮੀ ਬਹੁਤ ਜ਼ਿਆਦਾ। ਸਾਰੀਆਂ ਧੀਆਂ ਆਪਦੇ ਬੱਚੇ ਸਾਂਭ ਕੇ ਰੱਖਣ ਹੁਣ ਜੂਨ ਦੀਆਂ ਛੁੱਟੀਆਂ 'ਚ, ਤੇ ਬੱਚਿਆਂ ਨੇ ਨਾਨਕੀ ਦਾਦਕੀ ਵੀ ਜਾਣਾ, ਤੇ ਸਭ ਸਾਂਭ ਸੰਭਾਲ ਕਰਕੇ ਰੱਖੋ ਆਪਦੇ ਬੱਚਿਆਂ ਦੀ। ਸੁਨੇਹਾ ਉੱਠੋ, ਟਾਈਮ ਨਾਲ ਕੰਮ ਕਰੋ, ਦੁਪਹਿਰੇ ਰੈਸਟ ਕਰੋ। ਮੈਂ ਤਾਂ ਇਹੀ ਕਹੂੰ ਸਾਰਿਆਂ ਨੂੰ ਪੁੱਤ, ਆਪਦਾ ਟਾਈਮ ਨਾਲ ਉੱਠ ਕੇ ਆਪਦੇ ਕੰਮ ਸੰਭਾਲੋ। ਤੇ ਕੰਮ ਵੀ ਆਪਾਂ ਨੂੰ ਹੁਣ ਬਹੁਤ ਸਾਰੇ ਸਿੜਨਗੇ, ਝੋਨਾ ਲਾਉਣਾ ਜਿਹੜਾ ਇਕੱਠਾ ਜ਼ੋਰ ਪਊਗਾ ਐਤਕੀ ਪੰਜਾਬ 'ਚ ਤੇ ਜ਼ਿਲ੍ਹਿਆਂ 'ਚ ਅੱਡੋ ਅੱਡ ਵੰਡਤਾ। ਸਾਡੇ ਤਾਂ 9 ਜੂਨ ਤੋਂ ਸ਼ੁਰੂ ਆ ਜੀਰੀ ਲਾਉਣੀ, ਹੋਰਾਂ ਜ਼ਿਲ੍ਹਿਆਂ ਦਾ ਤਾਂ ਮੈਨੂੰ ਪਤਾ ਨਹੀਂ। ਤੇ ਸਾਡੇ ਜ਼ਿਲ੍ਹੇ 'ਚ ਤਾਂ 9 ਜੂਨ ਨੂੰ ਮੋਟਰ ਆਊਗੀ ਤੇ ਫੇਰ ਲੱਗ ਜਾਣਗੇ। 9 ਜੂਨ ਨੂੰ ਸਮਝ ਲਾਈਟ ਆ ਜੂਗੀ। ਪੌਦਾ ਤਿਆਰ ਕਰੀ ਜਾਂਦੇ ਨੇ ਧੀਆਂ ਪੁੱਤ ਸਾਰੇ, ਆਪਦੇ ਸ਼ੌਂਕ ਨਾਲ ਪਾਲਦੇ ਨੇ ਮੇਰੇ ਪੁੱਤ ਸਾਰੇ ਪੌਦਾਂ ਨੂੰ। ਤੇ ਤਕੜੇ ਹੋ ਕੇ ਆਪਾਂ ਆਪਣੀ ਖੇਤੀ ਦੀ ਸਾਂਭ ਕਰਾਂਗੇ, ਸੰਭਾਲ ਕਰਾਂਗੇ, ਵੇਲੇ ਸਿਰ ਲਾਵਾਂਗੇ, ਵੇਲੇ ਸਿਰ ਉਹ 'ਚ ਖਾਦ ਪਾਵਾਂਗੇ, ਦੇਖਭਾਲ ਕਰਾਂਗੇ, ਤਾਂ ਆਪਣੀ ਚੰਗੀ ਖੇਤੀ ਹੋਊਗੀ, ਹੈ ਨਾ ਪੁੱਤ? ਇਹੀ ਗੱਲਾਂ ਮੇਰੀਆਂ ਪ੍ਰਵਾਨ ਕਰਿਓ ਤੁਸੀਂ ਸਾਰੇ ਧੀਆਂ ਪੁੱਤ। ਐ ਨਾ ਕਹੋ ਬੀਬੀ ਬਾਹਲੀਆਂ ਮੱਤਾਂ ਦਿੰਦੀ ਹੈ, ਮਾਂ ਪਿਓ ਮੱਤ ਦਿੰਦਾ ਹੀ ਹੁੰਦਾ ਜਿੰਨੀ ਕੁ ਆਉਂਦੀ ਹੁੰਦੀ ਹੈ ਨਾ। ਕਰਨੀ ਆਪਦੀ ਸੋਚ ਨਾਲ ਆ ਖੇਤੀ, ਤੁਸੀਂ ਆਪਦੀ ਸਮਝ ਨਾਲ ਹੈ। ਤੇ ਇਹੀ ਗੱਲਾਂ ਧਿਆਨ ਰੱਖਣ ਵਾਲੀਆਂ ਹੁੰਦੀਆਂ ਨੇ। ਅੱਗੇ ਤਾਂ ਕਹਿੰਦੇ ਹੁੰਦੇ ਦੱਬ ਕੇ ਵਾਹ ਤੇ ਰੱਜ ਕੇ ਖਾ, ਤੇ ਉਹ ਦੱਬ ਕੇ ਵਾਹੁਣ ਵਾਲੀ ਗੱਲ ਤਾਂ ਗਈ ਪੁੱਤ ਹੁਣ। ਹੁਣ ਤਾਂ ਧਿਆਨ ਦੀ ਹੈ ਖੇਤੀ, ਮਸ਼ੀਨਰੀ ਦਾ ਯੁੱਗ ਹੈ। ਤੇ ਮਸ਼ੀਨਰੀ ਦਾ ਯੁੱਗ ਇਹ ਆਇਆ ਵੀ ਮਸ਼ੀਨਰੀ ਨਾਲ ਹੀ ਕੰਮ ਕਰਨਾ ਜਿਹੜਾ ਕੁਛ ਵੀ ਕਰਨਾ ਆਪਾਂ ਨੇ। ਤੇ ਆਪਦਾ ਧਿਆਨ ਦੀ ਖੇਤੀ ਹੈ ਸਾਰੀ, ਧਿਆਨ ਲਾ ਕੇ ਆਪਾਂ ਫਸਲ ਨੂੰ ਪਾਲਾਂਗੇ, ਸਾਂਭਾਂਗੇ ਵੇਲੇ ਸਿਰ, ਤਾਂ ਆਪਣਾ ਚੰਗੀ ਪੈਲੀ ਪੱਠਾ ਹੋਊਗਾ। ਸਾਰੇ ਆਪਦਾ ਟਾਈਮ ਨਾਲ ਕੰਮ ਕਰੀਏ, ਟਾਈਮ ਨਾਲ ਸਾਂਭੀਏ ਤੇ ਟਾਈਮ ਨਾਲ ਆਪਾਂ ਚੰਗਾ ਫਸਲ ਦਾ ਝਾੜ ਲੈ ਲਈਏ ਸਾਂਭ ਕੇ। ਤੇ ਇੰਨੀਆਂ ਜਿਹੀਆਂ ਬੀਬੀ ਦੀਆਂ ਗੱਲਾਂ ਬਾਤਾਂ ਨੇ। ਹੁਣ ਆਪਾਂ ਪਾਣੀ ਧਾਣੀ ਪਿਆਉਂਦੇ ਹਾਂ। ਠੰਡ ਅੱਜ ਤਾਂ ਕੋਈ ਗਰਮੀ ਨਹੀਂ, ਗਰਮੈਸ਼ ਨਹੀਂ, ਠੰਡਾ ਮੌਸਮ ਆ ਰਾਤ ਦਾ ਵੀ। ਰਾਤ ਚਾਹੇ ਲਾਈਟ ਹੈ ਹੀ ਨਹੀਂ ਤੇ ਤਾਂ ਵਿੰਡੋਆਂ ਜਿਹੀਆਂ ਖੋਲ੍ਹ ਕੇ ਪੈ ਗਏ, ਐਂ ਆਵੇ ਏਸੀ ਵਰਗੀ ਹਵਾ, ਕੋਈ ਕੋਈ ਕਣੀ ਕਣਾ ਬਣ ਕੇ ਭੋਰਾ ਪਤਾ ਹੀ ਨਹੀਂ ਲੱਗਿਆ। ਸਾਰੇ ਪਾਸੇ ਠੰਡ ਹੋਊਗੀ, ਜਦੋਂ ਸਾਨੂੰ ਨਹੀਂ ਗਰਮੀ ਆਈ, ਕਿਸੇ ਨੂੰ ਵੀ ਨਹੀਂ ਆਉਣੀ ਹੋਣੀ। ਤੇ ਵਧੀਆ ਚੰਗੀ ਹਵਾ ਚੱਲਦੀ ਸੀ ਠੰਡੀ ਠੰਡੀ, ਤੇ ਬਹੁਤ ਵਧੀਆ ਤੇ ਚੱਲ ਰਿਹਾ ਕੰਮ। ਤੇ ਤੰਦਰੁਸਤੀ ਰੱਖੇ ਪੁੱਤ ਵਾਹਿਗੁਰੂ ਸਾਰਿਆਂ ਨੂੰ। ਬਣੇ ਰਹੋ ਵੀਡੀਓ ਨਾਲ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਵੀਡੀਓ ਸਾਰੀ ਧਿਆਨ ਨਾਲ ਦੇਖਿਓ। ਇੰਨੀ ਕੁ ਬੀਬੀ ਦੀ ਬੇਨਤੀ ਸੁਣਿਓ। ਨਮਸਕਾਰ।